ਪੰਜਾਬ ਦੇ ਵਿੱਚ ਬਲੈਕਆਊਟ ਹੋ ਸਕਦਾ ਹੈ। ਅਗਲੇ 3 ਦਿਨਾਂ ਦੇ ਲਈ ਪੰਜਾਬ ਦੇ ਵਿੱਚ ਬਿਜਲੀ ਰੱਬ ਭਰੋਸੇ ਹੈ। ਦਰਅਸਲ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਬਿਜਲੀ ਬੋਰਡ ਦੇ ਮੁਲਾਜ਼ਮ ਹੜਤਾਲ ਤੇ ਚਲੇ ਗਏ ਨੇ। ਮੁਲਾਜ਼ਮ ਅੱਜ ਤੋਂ 3 ਦਿਨਾਂ ਹੜਤਾਲ ਤੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਦ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਉਹ ਡਿਊਟੀ ਤੇ ਨਹੀਂ ਪਰਤਣਗੇ ਤੇ ਇਸ ਦੌਰਾਨ ਜੇਕਰ ਕੋਈ ਵੀ ਬਿਜਲੀ ਸੰਬੰਧੀ ਸਮੱਸਿਆ ਜਾਂ ਸੰਕਟ ਆਵੇਗਾ ਤਾਂ ਉਸ ਲਈ ਸੂਬਾ ਸਰਕਾਰ ਜ਼ਿੰਮੇਵਾਰ ਹੋਵੇਗੀ।
ਸਾਡੀਆਂ ਵੇਖੋ ਜੀ, ਮੇਨ ਸਾਡੀ ਮੰਗ ਆ ਵੀ ਇਸ ਅਦਾਰੇ ਦੇ ਵਿੱਚ 40,000 ਤੋਂ ਵੱਧ ਪੋਸਟਾਂ ਖਾਲੀ ਨੇ ਤੇ ਉਹ ਰੈਗੂਲਰ ਭਰਤੀ ਰਾਹੀਂ ਭਰੀਆਂ ਜਾਣ। ਤੇ ਕਿਉਂਕਿ ਇਹ ਪੋਸਟਾਂ ਜਿਹੜੀਆਂ 40,000 ਖਾਲੀ, ਉਹਨਾਂ ਦਾ ਕੰਮ ਜਿਹੜਾ ਰੈਗੂਲਰ ਮੁਲਾਜ਼ਮ ਨੂੰ ਜਿਹੜੇ ਮੌਜੂਦਾ ਉਹਨਾਂ ਨੂੰ ਕਰਨਾ ਪੈਂਦਾ ਤੇ ਬਹੁਤ ਦਿੱਕਤ ਆ। ਉਹ 8 ਘੰਟੇ ਤੋਂ ਵੱਧ ਕੇ 12-12, 14-14 ਘੰਟੇ ਡਿਊਟੀ ਕਰਦੇ ਆ। ਉਹਦੇ ਤੋਂ ਅੱਗੇ ਸਾਡੀ ਮੰਗ ਆ ਕਿ ਜਿਹੜੇ ਸਾਡੇ ਕਰਮਚਾਰੀ ਚਾਹੇ ਉਹ ਕੱਚੇ ਆ ਤੇ ਚਾਹੇ ਉਹ ਰੈਗੂਲਰ ਆ, ਉਹ ਲਾਈਨਾਂ ਤੇ ਕੰਮ ਕਰਦਿਆਂ, ਰਿਪੇਅਰ ਕਰਦਿਆਂ ਉਹ ਆਪਣੀਆਂ ਜਾਨਾਂ ਦੇ ਰਹੇ ਨੇ ਬਹੁਤ ਵੱਡੀ ਗਿਣਤੀ 'ਚ, ਉਹਨਾਂ ਦੇ ਪੀੜਤ ਪਰਿਵਾਰਾਂ ਨੂੰ ਸੁਰੱਖਿਆ ਫੋਰਸਾਂ ਦੇ ਜਵਾਨਾਂ ਦੀ ਤਰਜ਼ ਤੇ 1 ਕਰੋੜ ਰੁਪਈਆ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ ਤੇ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਤੀਜੀ ਮੰਗ ਆ ਸਾਡੀ ਕਿ ਜਿਹੜੇ ਸਾਡੇ ਗ੍ਰਿਡ ਸਟਾਫ ਆ ਬਿਜਲੀ ਘਰਾਂ ਦਾ, ਉਹਦੇ ਨਾਲ ਜ਼ਿਆਦਤੀ ਹੋਈ ਆ, ਉਹਨਾਂ ਨੂੰ ਪੇ ਬੈਂਡ ਨਹੀਂ ਮਿਲਿਆ, OC ਨੂੰ, RTM ਨੂੰ। ਇਹਦੇ ਤੋਂ ਇਲਾਵਾ RTM ਜਿਹੜੇ ਉਹ 13-13, 14-14 ਸਾਲ ਤੋਂ ਇੱਕੋ ਪੋਸਟ ਤੇ ਬੈਠੇ ਨੇ, ਉਹਨਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਜਾਣ ਤੇ ਜਿਹਨੂੰ ਪੇ ਬੈਂਡ ਨਹੀਂ ਮਿਲਿਆ ਉਹਨੂੰ ਪੇ ਬੈਂਡ ਜਿਹੜਾ ਉਹ ਦਿੱਤਾ ਜਾਵੇ। ਇਹਦੇ ਤੋਂ ਇਲਾਵਾ ਜਿਹੜੇ ਸਮੇਂ ਤੋਂ ਪੈਂਡਿੰਗ ਪਿਆ ਤੇ ਮੈਨੇਜਮੈਂਟ ਮੰਨਦੀ ਆ ਤੇ ਲੇਕਿਨ ਲਾਗੂ ਕਰਨ ਤੋਂ ਫਿਰ ਕੰਨੀ ਕਤਰਾਉਂਦੀ ਆ। ਹੁਣ ਸਾਡੇ ਮਾਨਯੋਗ ਬਿਜਲੀ ਮੰਤਰੀ ਸਾਹਿਬ ਜਿਹੜੇ ਉਹ ਮੰਨ ਕੇ ਗਏ ਸੀ 24 ਜੁਲਾਈ 2023 ਨੂੰ ਤੇ ਮੁੜ ਮੁੜ ਮੰਨਦੇ ਆ। ਹੁਣ 31 ਜੁਲਾਈ 2024 ਨੂੰ ਮੀਟਿੰਗ ਹੋਈ, 6 ਸਤੰਬਰ 2024 ਨੂੰ ਮੀਟਿੰਗ ਹੋਈ। ਇਹ ਮਾਨਯੋਗ ਬਿਜਲੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਮੀਟਿੰਗਾਂ ਹੋਈਆਂ ਨੇ, ਜਿਹਦੇ 'ਚ ਪੂਰੀ ਪਾਵਰ ਮੈਨੇਜਮੈਂਟ ਬੈਠੀ ਆ, ਲੇਕਿਨ ਉੱਥੇ ਸਾਰਾ ਕੁਝ ਵਾਜਬ ਕਰਾਰ ਦੇ ਕੇ ਮੰਗਾਂ ਨੂੰ ਫਿਰ ਉਹਨਾਂ ਨੂੰ ਟਾਲ ਮਟੋਲ ਵਾਲੇ ਜਿਹੜਾ ਉਹ ਵਤੀਰਾ ਅਖਤਿਆਰ ਕੀਤਾ ਜਾਂਦਾ, ਜਿਹਦੇ ਵਿਰੋਧ 'ਚ ਅਸੀਂ ਇਹ 3 ਦਿਨ ਦਾ ਸਾਡਾ 21 ਅਗਸਤ ਤੋਂ ਸੰਘਰਸ਼ ਸ਼ੁਰੂ ਆ। ਅਸੀਂ ਵਰਕ ਟੂ ਰੂਲ ਲਾਗੂ ਕੀਤਾ ਜਿਹੜਾ 30 ਸਤੰਬਰ ਤੱਕ ਰਹੂਗਾ। ਆ ਸਾਡਾ 10, 11 ਤੇ 12 3 ਦਿਨ ਦੀ ਅਸੀਂ ਸਮੂਹਿਕ ਛੁੱਟੀ ਲਈ ਆ ਸਾਰੇ ਪੰਜਾਬ ਦੇ ਵਿੱਚ ਪਾਵਰਕਾਮ ਔਰ ਟਰਾਂਸਕੋ ਦੇ ਕਰਮਚਾਰੀਆਂ ਨੇ। ਤੇ ਜੇਕਰ ਅਸੀਂ ਅਪੀਲ ਕਰਦੇ ਆ Punjab ਦੀ ਸਰਕਾਰ ਨੂੰ ਔਰ ਪਾਵਰ ਦੀ ਮੈਨੇਜਮੈਂਟ ਨੂੰ ਕਿ ਇਹ ਜਿਹੜੇ ਸਾਡੇ ਮਸਲੇ ਆ ਇਹਨਾਂ ਦਾ ਹੱਲ ਕਰੋ, ਨਹੀਂ ਤਾਂ ਇਹ ਸੰਘਰਸ਼ ਜਿਹੜਾ ਇਹਨੂੰ ਹੋਰ ਅਸੀਂ ਤਿੱਖਾ ਵੀ ਕਰਾਂਗੇ ਔਰ ਅੱਗੇ ਵੀ ਵਧਾਵਾਂਗੇ। ਇਹਦੇ ਨਾਲ ਫਰੰਟ ਨੂੰ ਤੇ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਨੂੰ ਉਹ 8ਵੀਂ ਵਾਰ ਮੀਟਿੰਗ ਜਿਹੜੀ ਆ ਸਰਕਾਰ ਨੇ ਮੁਲਤਵੀ ਕਰਤੀ ਆ। ਮੁੱਖ ਮੰਤਰੀ ਸਾਹਿਬ ਆਪ ਮੁੜ ਮੁੜ ਮੀਟਿੰਗਾਂ ਦੇ ਕੇ ਮੁਲਤਵੀ ਕਰ ਰਹੇ ਆ। ਉੱਥੇ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਕੱਚੇ ਕਾਮੇ ਪੱਕੇ ਕਰਨ ਦਾ ਮਾਮਲਾ, ਉੱਥੇ ਸਾਡੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦਾ ਮਾਮਲਾ, ਉੱਥੇ ਸਾਡਾ ਮਹਿੰਗਾਈ ਭੱਤੇ ਦਾ ਮਾਮਲਾ, ਉੱਥੇ ਸਾਡਾ ਸਕੇਲਾਂ ਦਾ ਏਰੀਅਰ ਦਾ ਮਾਮਲਾ, ਇੱਥੇ ਅਦਾਰਿਆਂ ਦੇ ਵਿੱਚ ਨਵੀਂ ਭਰਤੀ ਦਾ ਮਾਮਲਾ, ਉਹ ਸਰਕਾਰ ਬਿਲਕੁਲ ਮੈਂ ਸਮਝਦਾ ਵੀ ਗੈਰ ਜ਼ਿੰਮੇਵਾਰਾਂ ਤਰੀਕੇ ਦੇ ਨਾਲ ਜਿਹੜਾ ਉਹ ਪੇਸ਼ ਆ ਰਹੀ ਹੈ ਮੁਲਾਜ਼ਮਾਂ ਨਾਲ। ਤੇ ਅਸੀਂ ਉਹਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ, Punjab ਦੀ ਸਰਕਾਰ ਨੂੰ ਵੀ, ਵੀ ਇਹ ਤੁਹਾਡਾ ਵਤੀਰਾ ਵਧੀਆ ਨਹੀਂ ਹੈਗਾ। 3 ਸਤੰਬਰ ਨੂੰ ਬਹੁਤ ਵੱਡਾ ਉੱਥੇ ਰੈਲੀ ਹੋਈ। ਉੱਥੇ ਚੰਡੀਗੜ੍ਹ ਪ੍ਰਸ਼ਾਸਨ ਨੇ Punjab ਸਰਕਾਰ ਦੀ ਸ਼ਹਿ ਤੇ 18 ਜਿਹੜੇ ਆਗੂ ਉਹਨਾਂ ਤੇ ਪੁਲਿਸ ਕੇਸ ਦਰਜ ਕੀਤੇ ਆ। ਤੇ ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਪੁਲਿਸ ਕੇਸ ਸਾਨੂੰ ਸੰਘਰਸ਼ਾਂ ਤੋਂ ਨਹੀਂ ਰੋਕ ਸਕਣਗੇ, ਅਸੀਂ ਸੰਘਰਸ਼ਾਂ ਨੂੰ ਹੋਰ ਅੱਗੇ ਵਧਾਵਾਂਗੇ।
ਸਾਡੀਆਂ ਨਾ ਮੈਨੇਜਮੈਂਟ ਨੇ ਜਿਹੜੀਆਂ ਸਾਡੀਆਂ ਮੀਟਿੰਗਾਂ ਕਰਕੇ ਮੰਗਾਂ ਮੰਨ ਲਈਆਂ ਕਿ ਇਹ ਲਾਗੂ ਕਰਾਉਣ ਲਈ ਅਸੀਂ ਹੁਣ ਪਹਿਲਾਂ ਵਰਕ ਟੂ ਰੂਲ ਚੱਲ ਰਿਹਾ ਸੀ, ਹੁਣ 3 ਦਿਨ ਦੀ ਸਮੂਹ ਛੁੱਟੀ 10, 11 ਤੇ 12 ਨੂੰ ਕਰਨ ਜਾ ਰਹੇ ਹਾਂ। ਅੱਜ ਛੁੱਟੀ ਹੋ ਗਈ ਸਾਰੇ Punjab ਦੇ ਵਿੱਚ। ਤੇ ਬਿਜਲੀ ਘਰ ਤੇ ਸਪਲਾਈ ਜਿਹੜੀ ਰੱਬ ਆਸਰੇ ਚੱਲ ਰਹੀ ਆ, ਤੇ ਉਹ ਜਿਹੜੀ ਆ ਮੈਨੇਜਮੈਂਟ ਸਰਕਾਰ ਸਾਡੀਆਂ ਮੰਗਾਂ ਮੰਨ ਕੇ ਜਿਹੜੀਆਂ ਲਾਗੂ ਨਹੀਂ ਕਰਦੀਆਂ, ਉਹਦੇ ਸੰਬੰਧ 'ਚ ਧਰਨਾ ਮੁਜ਼ਾਹਰੇ ਕੀਤੇ ਜਾ ਰਹੇ ਆ।
ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੀਆਂ?
ਸਾਡੀਆਂ ਇੱਕ ਤੇ Punjab ਸਰਕਾਰ ਨੇ 21 ਤੋਂ ਜਿਹੜੇ ਅਲਾਉਂਸ ਦਿੱਤੇ ਆ, ਸਾਨੂੰ 24 ਤੋਂ ਮਿਲੇ ਆ। ਜਦੋਂ Punjab ਸਰਕਾਰ ਕੋਈ ਕੱਟ ਲਾਉਂਦੀ, ਸਾਡਾ ਮਹਿਕਮਾ ਉਸ ਵੇਲੇ ਕੱਟ ਲਾ ਦਿੰਦਾ ਵਾ। ਇੱਕ ਤੇ ਉਹ ਮੰਨੀਆਂ ਮੰਗਾਂ ਵੀ ਤੁਹਾਨੂੰ ਉੱਤੋਂ ਦੇ ਦਿੱਤਾ ਜਾਊਗਾ। ਇੱਕ ਸਾਡੇ ਪੇ ਬੈਂਡ ਦਾ ਬਕਾਇਆ ਵਾ, ਉਹਦੇ ਸੰਬੰਧ 'ਚ ਜਿਹੜਾ ਵਾ ਪੇ ਬੈਂਡ ਦਾ ਬਕਾਇਆ ਜਿਹੜਾ ਵਾ ਲੈਣ ਵਾਲਾ ਵਾ, ਉਹ ਅਸੀਂ ਕਹਿੰਦੇ ਹਾਂ ਸਰਕਾਰ ਕੋਲ ਮੰਗ ਕਰਦੇ ਦਿਓ। ਤੇ ਇੱਕ ਸਾਡੇ ਆਰਟੀਐਮ ਤੇ ਓਸੀ ਦਾ ਬੜਾ ਵੱਡਾ ਪਾੜਾ ਪਾੜਤਾ ਪੇ ਬੈਂਡ ਦੇ ਵਿੱਚ, ਉਹਦੇ ਸੰਬੰਧ ਸਾਡਾ ਜਿਹੜਾ ਵਾ ਬਹੁਤ ਜ਼ਿਆਦਾ ਹੈਗਾ। ਇੱਕ ਜਿਹੜੇ ਸਾਡੇ ਐਲਡੀਸੀ ਪ੍ਰਮੋਟ ਹੋ ਰਹੇ ਆ, ਉਹਦੇ ਸੰਬੰਧ ਦੇ ਵਿੱਚ ਵਾ ਵੀ ਉਹਨਾਂ ਨੂੰ ਜਿਹੜਾ ਵਾ ਐਲਡੀਸੀ ਵਾਲਾ ਪ੍ਰਮੋਟ ਕੀਤਾ ਸਕੇਲ ਦਿੱਤਾ ਜਾਵੇ। ਇੱਕ ਸਾਡੇ ਜਿਹੜੇ ਬਿਜਲੀ ਮੁਲਾਜ਼ਮ ਤੁਸੀਂ ਵੇਖੋ ਰੋਜ਼ ਹਾਦਸੇ ਹੋ ਰਹੇ ਆ, ਉਹਦੇ ਵਾਸਤੇ ਅਸੀਂ ਮੰਗ ਕਰਦੇ ਆ ਵੀ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਤੇ 1 ਕਰੋੜ ਰੁਪਈਆ ਦਿੱਤਾ ਜਾਵੇ। ਉਹ ਜਿਹੜੀਆਂ ਸਾਡੀਆਂ ਮੰਗਾਂ ਦੇ ਉੱਤੇ ਜਿਹੜੀ ਆ ਸਹਿਮਤੀ ਬਣੀ ਸੀਗੀ, ਉਹ ਮੰਨ ਲਈਆਂ ਗਈਆਂ, ਪਰ ਉਹ ਲਾਗੂ ਨਹੀਂ ਹੋ ਰਹੀਆਂ, ਸਿਰਫ ਲਾਗੂ ਕਰਾਉਣ ਵਾਸਤੇ ਜਦੋਜਹਿਦ ਹੋ ਰਹੀ ਹੈ।
ਇਹ 'ਚ ਜਿਹੜਾ ਅੱਜ ਦਾ ਧਰਨਾ ਹੈ, ਰੋਸ ਪ੍ਰੋਟੈਸਟ ਚੱਲ ਰਿਹਾ ਹੈ, ਇਹ ਅਸੀਂ 3 ਦਿਨਾਂ ਦੀ ਸਮੂਹਕ ਛੁੱਟੀ ਭਰ ਕੇ ਸਾਰੇ ਕਰਮਚਾਰੀ ਸਾਰੀਆਂ ਡਿਵੀਜ਼ਨਾਂ ਤੇ ਸਮੁੱਚੇ Punjab ਦੇ ਵਿੱਚ ਅੱਜ ਗੇਟ ਰੈਲੀਆਂ ਕਰ ਰਹੇ ਹਾਂ ਔਰ 3 ਦਿਨ ਲਗਾਤਾਰ ਇਹ ਜਿਹੜਾ ਪ੍ਰੋਟੈਸਟ ਹੈ ਉਹ ਚੱਲਣਾ ਹੈ। ਔਰ ਇਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਹੈ ਉਹ ਵੀ ਅਸੀਂ ਅਨਾਉਂਸ ਕਰਾਂਗੇ, ਇਸ ਤੋਂ ਵੀ ਤਿੱਖਾ ਸੰਘਰਸ਼ ਦੇਵਾਂਗੇ। ਕਿਉਂਕਿ ਸਾਨੂੰ ਇਹ ਧਰਨਾ ਲਾਉਣ ਦੀ ਲੋੜ ਕਿਉਂ ਪਈ, ਜਿਹੜਾ ਤੁਹਾਡਾ ਸਵਾਲ ਹੈ ਮੈਂ ਉਹਦਾ ਜਵਾਬ ਦਿੰਦਾ। ਅਸੀਂ ਲਗਾਤਾਰ ਮੈਨੇਜਮੈਂਟ ਤੇ ਸਰਕਾਰ ਨਾਲ ਮੀਟਿੰਗਾਂ ਕਰਦੇ ਆ ਰਹੇ ਹਾਂ। ਮਾਨਯੋਗ ਬਿਜਲੀ ਮੰਤਰੀ ਜੀ ਹਰਭਜਨ ਸਿੰਘ ਈਟੀਓ, ਉਹਨਾਂ ਨਾਲ ਸਾਡੀ ਜਿਹੜੀ ਮੀਟਿੰਗ ਸੀਗੀ, ਸਾਡੇ ਪਾਵਰ ਸੈਕਟਰੀ ਸਾਹਿਬ ਤੇਜਵੀਰ ਜੀ ਔਰ ਸਾਡੇ ਸੀਐਮਡੀ ਸਾਹਿਬ ਤੇ ਸਮੁੱਚੀ ਮੈਨੇਜਮੈਂਟ, 31 ਜੁਲਾਈ ਨੂੰ ਅਸੀਂ ਨੇ ਚੰਡੀਗੜ੍ਹ ਮੀਟਿੰਗ ਕੀਤੀ ਹੈ। ਉਹਦੇ ਵਿੱਚ ਉਹਨਾਂ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਇਹਨਾਂ ਨੂੰ ਅਸੀਂ 15 ਅਗਸਤ ਤੱਕ ਪੂਰੀਆਂ ਕਰਕੇ ਸਾਡੇ ਸੀਐਮ ਸਾਹਿਬ ਤੋਂ, ਮਾਨਯੋਗ ਸ੍ਰੀ ਭਗਵੰਤ ਮਾਨ ਜੀ ਤੋਂ ਅਨਾਉਂਸ ਕਰਵਾਵਾਂਗੇ 15 ਅਗਸਤ ਤੇ ਜਿਹੜਾ ਤੁਹਾਡੀ 1 ਕਰੋੜ ਮੁਆਵਜ਼ੇ ਦੀ ਮੰਗ ਆ, ਸਾਡੇ ਜਿਹੜੇ ਸਾਥੀ ਕਰੰਟ ਨਾਲ ਮਰਦੇ ਆ। ਔਰ ਅਸੀਂ ਉਸ ਦੀ ਬੜਾ ਇੰਤਜ਼ਾਰ ਕਰਿਆ। ਸਾਨੂੰ ਇਹ ਸੀਗਾ ਵੀ ਅੱਜ ਪੂਰੀ ਦੀ ਪੂਰੀ ਸਰਕਾਰ ਤੇ ਮੈਨੇਜਮੈਂਟ ਇਕੱਠੀ ਬੈਠੀ ਹੈ, ਸਾਡੇ ਮਸਲੇ ਹੱਲ ਹੋ ਗਏ। ਬੜੇ ਸਦਭਾਵਨਾ ਮਾਹੌਲ ਦੇ ਵਿੱਚ ਉਹ ਮੀਟਿੰਗ ਹੋਈ ਸੀ, ਪਰ ਉਸ ਦੇ ਵਿੱਚੋਂ ਨਿਕਲਿਆ ਕੁਛ ਨਹੀਂ। ਤੇ ਜਦੋਂ 15 ਟੱਪ ਗਈ ਤੇ ਫਿਰ 21 ਤੋਂ ਲੈ ਕੇ 31 ਤੱਕ ਅਸੀਂ ਵਰਕ ਟੂ ਰੂਲ ਦਿੱਤਾ। ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਜਦੋਂ ਦੁਬਾਰਾ ਮੀਟਿੰਗ ਦਿੱਤੀ, ਉਹਦੇ ਵਿੱਚ ਵੀ ਅਸੀਂ ਨੇ ਕਿਹਾ 6 ਤਰੀਕ ਵਾਲੀ ਜਿਹੜੀ ਮੀਟਿੰਗ ਸੀ, 6 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਆ, ਉੱਥੇ ਹੀ ਹੋਈ ਆ ਚੰਡੀਗੜ੍ਹ। ਮਾਨਯੋਗ ਮੰਤਰੀ ਸਾਹਿਬ ਫਿਰ ਬੈਠੇ ਆ, ਨਵੇਂ ਸਾਡੇ ਜਿਹੜੇ ਪਾਵਰ ਸੈਕਟਰੀ ਸੀਗੇ ਉਹ ਵੀ ਬੈਠੇ ਆ, ਸਾਡੇ ਸੀਐਮਡੀ ਸਾਹਿਬ ਵੀ ਆ, ਸਾਰੇ ਡਾਇਰੈਕਟਰ ਸਾਹਿਬਾਨ ਸੀਗੇ, ਪੂਰੀ ਮੈਨੇਜਮੈਂਟ ਸੀ। ਔਰ ਉੱਥੇ ਜਿਹੜੀ ਮੀਟਿੰਗ ਕੀਤੀ ਆ, ਉਹਦੇ ਵਿੱਚ ਫਿਰ ਉਹੀ ਜਿਹੜਾ ਪੱਤਰਾਂ ਵਾਲਾ ਸੀ ਥਾਂ ਦਾ ਥਾਂ ਸੀਗਾ ਤੇ ਕਰ ਦਿਆਂਗੇ, ਕਰਾ ਦਿਆਂਗੇ, ਇਹ ਫਾਈਲ ਤੁਹਾਡੀ ਉੱਥੇ ਗਈ ਹੈ, ਉੱਥੇ ਗਈ ਹੈ। ਔਰ ਇਹਦੇ 'ਚ ਮੈਂ ਇੱਕ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਮੈਨੂੰ ਕਿ ਸਾਡਾ ਇੱਕ ਬੰਦਾ ਉੱਪਰ ਲੱਟ ਲੱਟ ਕਰਕੇ ਮੱਚ ਜਾਂਦਾ ਹੈ, ਉਹਨੂੰ ਸਰਕਾਰ ਤੇ ਸਾਡੀ ਮੈਨੇਜਮੈਂਟ ਆ ਜਿਹੜੀ ਉਹ ਸ਼ਹੀਦ ਦਾ ਦਰਜਾ ਨਹੀਂ ਦੇ ਰਹੀ, ਕਿਉਂਕਿ ਅਸੀਂ ਵੀ Punjab ਦੀ ਆਵਾਮ ਦੀ ਸੇਵਾ ਕਰਦੇ ਹਾਂ, ਬਿਜਲੀ ਬਿਨਾਂ ਇੱਕ ਮਿੰਟ ਨਹੀਂ ਸਰਦਾ। ਔਰ ਇੱਕ ਫੌਜੀ ਜਵਾਨ ਬਾਰਡਰ ਤੇ ਲੜਦਾ ਹੈ, ਇੱਕ ਪੁਲਿਸ ਵਾਲਾ ਜਵਾਨ ਹੈ ਜਿਹੜਾ ਉਹ ਸਮਾਜ ਦੀ ਸੁਰੱਖਿਆ ਵਾਸਤੇ ਲੜਦਾ ਹੈ, ਤਾਂ ਇੱਥੇ ਅਸੀਂ ਵੀ ਇਸ ਸਮਾਜ ਦੀ ਸੇਵਾ ਕਰਦੇ ਹਾਂ। ਤਨਖਾਹ ਉਹਨਾਂ ਨੂੰ ਵੀ ਮਿਲਦੀਆਂ, ਤਨਖਾਹ ਸਾਨੂੰ ਵੀ ਮਿਲਦੀਆਂ ਨੇ।
ਪਰ ਜਿਹੜਾ ਅੱਜ ਜਿਹੜਾ ਤੁਹਾਡਾ ਧਰਨਾ ਲਾਇਆ ਗਿਆ ਹੈ, ਇਹ 3 ਦਿਨਾਂ ਲਈ ਲਾਇਆ ਗਿਆ ਤੇ ਅੰਦਰ ਕੰਮ ਕਰਨ ਲਈ ਕਿਸ ਤਰ੍ਹਾਂ ਦਾ ਪ੍ਰਬੰਧ ਹੈ?
ਜਿਹੜਾ ਅੱਜ ਦਾ ਧਰਨਾ ਹੈ, ਇਹ ਧਰਨਾ 3 ਦਿਨਾਂ ਲਈ ਲੱਗਿਆ ਔਰ 3 ਦਿਨਾਂ ਦੀ ਅਸੀਂ ਮਾਸਲੀ ਭਰੀ ਆ। ਸਾਡੇ ਸਾਥੀ ਜਿਹੜੇ ਗ੍ਰੇਡਾਂ ਵਾਲੇ ਆ, ਉਹ ਵੀ ਰਾਤ 12 ਵਜੇ ਤੋਂ ਬਾਅਦ ਅਸੀਂ ਸਾਰੇ ਉੱਥੋਂ ਕੱਢ ਲਏ। ਟੋਟਲੀ ਗ੍ਰੇਡਾਂ ਤੇ ਇਸ ਟਾਈਮ ਕਿਤੇ ਸੇਵਾਦਾਰ ਹੈ, ਕਿਤੇ ਚੌਕੀਦਾਰ ਹੈ, ਕਰੋੜਾਂ ਦੀ ਸਾਡੀ ਮਸ਼ੀਨਰੀ ਹੈ, ਔਰ ਕਿਤੇ ਸਾਡੇ ਸਾਥੀ ਆਰਟੀਐਮ ਬੈਠੇ ਹੈ, ਕਿਤੇ ਕੋਈ ਸਾਡੇ ਜਿਹੜੇ ਐਸਡੀਓ ਸਾਹਿਬ ਹਨ ਉਹ ਬੈਠੇ ਆ, ਕਿਤੇ ਐਕਸ਼ਨ ਸਾਹਿਬ ਬੈਠੇ ਆ। ਮਤਲਬ ਜਾਣੀ ਕਿ ਇਹ ਸਿਸਟਮ ਚੱਲ ਰਿਹਾ, ਕਰੋੜਾਂ ਦੀ ਜਿਹੜੀ ਸੰਪਤੀ ਆ ਉਹਨੂੰ ਜਮ੍ਹਾਂ ਅਣਜਾਣ ਹੱਥਾਂ ਦੇ ਵਿੱਚ ਦਿੱਤਾ ਹੋਇਆ। ਇਸ ਟਾਈਮ ਕਿਸੇ ਵੀ ਸਮੇਂ Punjab ਬਲੈਕਆਊਟ ਹੋ ਸਕਦਾ, ਵੱਡਾ ਨੁਕਸਾਨ ਹੋ ਸਕਦਾ। ਔਰ ਰਹੀ ਗੱਲ ਦਫ਼ਤਰਾਂ ਦੀ, ਸਾਡੇ ਇਸ ਦਫ਼ਤਰ ਦੇ ਵਿੱਚ ਇੱਕੋ ਹੀ ਕਰਮਚਾਰੀ ਹੈ ਜਿਹੜਾ ਮੈਂ ਸਾਡੇ ਨਾਲ ਹੜਤਾਲ ਤੇ ਨਹੀਂ ਹੈਗਾ, ਬਾਕੀ ਸਮੁੱਚਾ ਦਫ਼ਤਰ, ਸਾਰੀ ਡਿਵੀਜ਼ਨ ਔਰ ਸਾਡੀਆਂ ਚਾਰੋਂ ਸਬ ਡਿਵੀਜ਼ਨਾਂ ਟੋਟਲੀ ਬੰਦ ਨੇ ਔਰ ਇੱਕ ਵੀ ਕਰਮਚਾਰੀ ਕਿਸੇ ਵੀ ਕੰਮ ਤੇ ਨਹੀਂ ਹੈਗਾ। ਔਰ ਸਮੁੱਚੇ ਜਿਹੜੇ ਸਾਡੇ ਕਾਮੇ ਆ ਉਹ ਸਾਹਮਣੇ ਪ੍ਰੋਟੈਸਟ ਕਰ ਰਹੇ ਆ, ਤੁਸੀਂ ਵੇਖ ਕੇ ਆਏ ਹੋ।
ਇਹਦਾ ਮਤਲਬ Punjab 'ਚ ਹੁਣ ਬਿਜਲੀ ਦਾ ਸੰਕਟ ਪੈਦਾ ਹੋ ਸਕਦਾ ਜੇ ਤੁਸੀਂ 3 ਦਿਨ ਲਈ ਇੱਥੇ ਬੈਠੇ ਰਹੇ?
ਬਿਲਕੁਲ ਜੀ, ਇਹ 3 ਦਿਨ ਨਹੀਂ ਲੱਗਣੇ ਸੰਕਟ ਪੈਦਾ ਹੋਣ ਨੂੰ। ਮੈਂ ਇਸ ਗੱਲ ਦੀ Punjab ਦੀ ਆਵਾਮ ਤੋਂ ਮਾਫੀ ਵੀ ਚਾਹੁੰਦਾ, ਕਿਉਂਕਿ ਅਸੀਂ Punjab ਦੇ ਜਿਹੜੇ ਲੋਕਾਂ ਨਾਲ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ ਔਰ ਅਸੀਂ ਸਪਲਾਈ ਨੂੰ ਨਿਰਵਿਘਨ ਚਲਾਉਣਾ ਚਾਹੁੰਦੇ ਹਾਂ, ਔਰ ਸਾਨੂੰ ਮੈਨੇਜਮੈਂਟ ਤੇ ਸਰਕਾਰ ਹੈ ਜਿਹੜੀ ਮਜਬੂਰ ਕਰ ਰਹੀ ਹੈ ਸੰਘਰਸ਼ ਕਰਨ ਲਈ। ਔਰ ਮੈਨੂੰ ਇਹ ਲੱਗਦਾ ਤੁਸੀਂ 3 ਦਿਨ ਦੀ ਗੱਲ ਕੀਤੀ ਹੈ, ਇਹ ਸ਼ਾਇਦ ਅੱਜ ਹੀ ਹੋ ਜਾਣਾ, ਕਿਉਂਕਿ ਕਈ ਥਾਵਾਂ ਤੇ ਅੱਜ ਬਰਸਾਤ ਹੋਈ ਹੈ, ਫੀਡਰ ਫਾਲਟ ਹੀ ਹੋ ਗਏ। ਫਾਲਟ ਕੱਢਣ ਵਾਲਾ ਟੋਟਲੀ ਸਟਾਫ ਹੈ ਜਿਹੜਾ ਉਹ ਦਰੀਆਂ ਤੇ ਬੈਠਾ, ਉਹ ਆਪਣੀਆਂ ਮੰਗਾਂ ਲਈ ਅੜਿਆ ਬੈਠਾ ਕਿ ਸਾਨੂੰ ਜੋ ਦੇਣਾ ਉਹ ਦਿਓ, ਸਾਡਾ ਅਸੀਂ ਤੁਹਾਡੇ ਵੱਲ ਕੋਈ ਸਾਡੇ ਡਿਊ ਨੇ, ਅਸੀਂ ਕੋਈ ਫਾਲਤੂ ਨਹੀਂ ਮੰਗ ਰਹੇ। ਸਾਡੇ ਹਰ ਇੱਕ ਕਰਮਚਾਰੀ ਦਾ 2 ਲੱਖ ਤੋਂ ਲੈ ਕੇ 5-5 7-7 ਲੱਖ ਰੁਪਈਆ ਘੱਟੋ ਘੱਟ ਇੱਕ ਇੱਕ ਕਰਮਚਾਰੀ ਦਾ ਸਰਕਾਰ ਤੇ ਮੈਨੇਜਮੈਂਟ ਦੱਬੀ ਬੈਠੀ ਹੈ। ਔਰ ਸਾਡੇ ਜਿਹੜੇ ਭੱਤੇ ਨੇ Punjab ਸਰਕਾਰ ਨੇ ਦਿੱਤੇ ਸੀਗੇ 21 ਤੋਂ, ਸਾਡੇ 24 ਤੋਂ ਲਾਗੂ ਕਰਕੇ ਉਹਦਾ ਏਰੀਅਰ ਦੱਬੀ ਬੈਠੇ ਆ ਇਹ। ਔਰ ਸਾਡੇ ਜਿਹੜੇ ਓਸੀ ਤੇ ਆਰਟੀਐਮ ਸਾਥੀ ਨੇ ਉਹਨਾਂ ਦੀ ਕੋਈ ਤਰੱਕੀ ਨਹੀਂ ਕੀਤੀ ਇਹਨਾਂ ਨੇ, ਔਰ ਇਹਦੇ ਨਾਲ ਉਹਨਾਂ ਨੂੰ ਪੇਮੈਂਟ ਤੋਂ ਵਾਂਝਾ ਕਰਤਾ। ਉਹ ਵੱਡਾ ਦੁਖਦਾਈ ਘਟਨਾ ਸਾਡੇ ਲਈ। ਔਰ ਅਸੀਂ Punjab ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਡੇ ਸੀਐਮ ਸਾਹਿਬ ਨੂੰ ਔਰ ਸਾਡੀ ਪਾਵਰ ਦੀ ਮੈਨੇਜਮੈਂਟ ਨੂੰ ਬੇਨਤੀ ਕਰਦੇ ਹਾਂ, ਅਦਾਰਾ ਸਾਡਾ ਹੈ। ਅਸੀਂ ਇਹ ਵੀ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ, ਕਿਉਂਕਿ ਮੈਂ Punjab ਦਾ ਲੀਡਰ ਹੋਣ ਦੇ ਨਾਤੇ ਮੈਂ ਸਾਰੀ ਸਾਡੇ ਜਿਹੜੇ ਸਾਥੀ ਉਹਨਾਂ ਨੂੰ ਅਪੀਲ ਕਰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਅਦਾਰਾ ਸਾਡਾ, ਅਸੀਂ ਇਹਦੀ ਕਿਤੇ ਵੀ ਕੋਈ ਭੰਨ ਤੋੜ ਨਹੀਂ ਕਰਨੀ, ਇਹਦੀ ਸਾਂਭ ਸੰਭਾਲ ਰੱਖਣੀ ਹੈ। ਔਰ ਸਰਕਾਰ ਤੇ ਮੈਨੇਜਮੈਂਟ ਨੂੰ ਮੇਰੀ ਅਪੀਲ ਹੈ ਕਿ ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਔਰ ਤੁਸੀਂ ਮੰਨੀਆਂ ਨੇ, ਤੁਸੀਂ ਹਰ ਗੱਲ ਨੂੰ ਜਾਇਜ਼ ਠਹਿਰਾਇਆ, ਕਿਰਪਾ ਕਰਕੇ ਉਹ ਲਾਗੂ ਕਰੋ ਤਾਂ ਜੋ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਸਪਲਾਈ ਨਿਰਵਿਘਨ ਦਿੱਤੀ ਜਾ ਸਕੇ।
ਸਾਡਾ ਧਰਨਾ ਜੀ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਹੈ। ਸਾਡੀਆਂ ਕਾਫੀ ਮੰਗਾਂ ਨੇ, ਕਾਫੀ ਚਿਰ ਤੋਂ ਸਾਡੀਆਂ ਮੰਗਾਂ ਮੰਨ ਕੇ ਉਹਨੂੰ ਬਿਜਲੀ ਬੋਰਡ ਦੀ ਮੈਨੇਜਮੈਂਟ ਲਾਗੂ ਨਹੀਂ ਕਰ ਰਹੀ। ਉਹਦੇ ਰੋਸ ਵਜੋਂ ਅੱਜ ਅਸੀਂ ਧਰਨਾ ਮਾਰ ਰਹੇ ਹਾਂ। ਸਾਡਾ ਲਗਾਤਾਰ ਜਿਹੜਾ 21/8 ਤੋਂ ਵਰਕ ਟੂ ਰੂਲ ਚੱਲ ਰਿਹਾ ਤੇ ਹੁਣ ਸਾਡਾ 10, 11, 12 ਸਮੂਹਕ ਛੁੱਟੀ ਦੇ ਜਿਹੜੇ ਸਾਡੇ ਮੁਲਾਜ਼ਮ ਗਏ ਹੋਏ ਨੇ। ਮੰਗਾਂ ਸਾਡੀਆਂ, ਸਭ ਤੋਂ ਪਹਿਲੀ ਮੰਗ ਸਾਡੀ ਇਹ ਹੈ ਕਿ ਜਿਹੜਾ ਸਾਡਾ ਕਰਮਚਾਰੀ ਹੈ, ਜਦੋਂ ਉਹਦੀ ਮੌਤ ਹੋ ਜਾਂਦੀ ਹੈ, ਸਾਡੀ ਇਹ ਮੰਗ ਹੈ ਕਿ ਉਸ ਕਰਮਚਾਰੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਉਹਦੇ ਪਰਿਵਾਰ ਨੂੰ, ਵਾਰਸਾਂ ਨੂੰ ਜਿਹੜਾ 1 ਕਰੋੜ ਦੀ ਜਿਹੜੀ ਰਾਸ਼ੀ ਦਿੱਤੀ ਜਾਵੇ। ਦੂਜੀ ਮੰਗ ਸਾਡੀ ਇਹ ਹੈਗੀ ਹੈ ਕਿ ਜਿਹੜੇ ਕਰਮਚਾਰੀ ਦਾ ਸਾਡੇ ਕਈ ਵਾਰੀ ਐਕਸੀਡੈਂਟ ਹੋ ਜਾਂਦਾ ਹੈ, ਉਹ ਜਿਉਂਦਾ ਹੁੰਦਾ ਹੈ ਪਰ ਉਹਦੇ ਵਾਸਤੇ ਪੈਸੇ ਦਾ ਕੋਈ ਪ੍ਰਬੰਧ ਨਹੀਂ ਹੁੰਦਾ। ਉਹਦੇ ਵਾਸਤੇ ਸਾਡੀ ਮੰਗ ਹੈ ਕਿ ਸਾਡੀ ਜਿਹੜੀ ਕੈਸ਼ਲੈਸ ਸਕੀਮ ਹੈ ਉਹ ਚਾਲੂ ਕੀਤੀ ਜਾਵੇ ਤਾਂ ਕਿ ਅਸੀਂ ਉਸ ਮੁਲਾਜ਼ਮ ਨੂੰ ਬਚਾ ਸਕੀਏ। ਤੀਜੀ ਮੰਗ ਸਾਡੀ ਹੈ ਕਿ ਅਸੀਂ ਬਿਜਲੀ ਬੋਰਡ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਖਾਲੀ ਪਈਆਂ ਨੇ। 75,000 ਜਿਹੜੀ ਪੋਸਟ ਬਿਜਲੀ ਬੋਰਡ ਦੇ ਵਿੱਚ ਸੈਂਕਸ਼ਨ ਹੈ, ਪਰ ਭਰੀਆਂ ਹੋਈਆਂ ਸਿਰਫ 22,000, ਲਗਭਗ 22 ਜਾਂ 23 ਨੇ। ਸਾਡੀ ਇਹ ਮੰਗ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਬਹੁਤ ਬੇਰੁਜ਼ਗਾਰ ਫਿਰਦੇ ਨੇ, ਉਹ ਬੇਰੁਜ਼ਗਾਰਾਂ ਨੂੰ ਜਿਹੜਾ ਬਿਜਲੀ ਬੋਰਡ ਦੇ ਵਿੱਚ ਨੌਕਰੀ ਦਿੱਤੀ ਜਾਵੇ। ਜਿਹੜਾ ਸਾਡੇ ਬਿਜਲੀ ਮੁਲਾਜ਼ਮਾਂ ਦੇ ਸਿਰ ਤੇ ਮੋਢਿਆਂ ਤੇ ਬਹੁਤ ਜ਼ਿਆਦਾ ਭਾਰ ਹੈ, ਉਹ ਭਾਰ ਦੇ ਕਾਰਨ ਹੀ ਸਾਡੇ ਬੰਦਿਆਂ ਦੇ ਜਿਹੜੇ ਐਕਸੀਡੈਂਟ ਹੋ ਰਹੇ ਨੇ। ਦਿਨ ਨੂੰ ਵੀ ਡਿਊਟੀ, ਰਾਤ ਨੂੰ ਵੀ ਡਿਊਟੀ, ਕੋਈ ਟਾਈਮ ਨਹੀਂ ਉਹਦਾ ਆਉਣ ਦਾ ਤੇ ਨਾ ਹੀ ਜਾਣ ਦਾ। ਸਾਡੀ ਇਹ ਮੰਗ ਹੈ ਕਿ ਬਿਜਲੀ ਬੋਰਡ ਦੇ ਵਿੱਚ ਖਾਲੀ ਅਸਾਮੀਆਂ ਭਰੀਆਂ ਜਾਣ ਤੇ ਨਾਲੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਤੇ ਨਾਲੇ ਬਿਜਲੀ ਬੋਰਡ ਦਾ ਪ੍ਰਬੰਧ ਜਿਹੜਾ ਵਧੀਆ ਚੱਲੂਗਾ। ਪਰ ਬਿਜਲੀ ਬੋਰਡ ਦੀ ਮੈਨੇਜਮੈਂਟ, ਬਿਜਲੀ ਬੋਰਡ ਦਾ ਬਿਜਲੀ ਦਾ ਮੰਤਰੀ ਸਾਡੇ ਨਾਲ ਕਈ ਮੀਟਿੰਗਾਂ ਕਰ ਚੁੱਕਿਆ। ਹਰ ਵਾਰੀ ਉਹ ਕਹਿ ਦਿੰਦੇ ਨੇ ਕਿ ਤੁਹਾਡੀਆਂ ਗੱਲਾਂ ਜਾਇਜ਼ ਨੇ, ਤੁਹਾਡੀਆਂ ਮੰਗਾਂ ਸਹੀ ਨੇ, ਉਹ ਮੰਗਾਂ ਨੂੰ ਅਸੀਂ ਮੰਨਦੇ ਹਾਂ, ਪਰ ਉਹ ਜਿਹੜਾ ਪਤਨਾਲਾ ਉੱਥੇ ਦਾ ਉੱਥੇ ਹੀ ਰਹਿੰਦਾ, ਉਹ ਲਾਗੂ ਨਹੀਂ ਕਰਦੇ। ਸੋ ਕਰਕੇ ਅਸੀਂ ਮਜਬੂਰੀ ਵੱਸ ਜਿਹੜਾ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਲੋਕਾਂ ਨੂੰ ਹੈਰਾਨ ਕਰੀਏ ਜਾਂ ਅਸੀਂ ਕੋਈ ਬਿਜਲੀ ਦੇ ਵਿੱਚ ਕੋਈ ਵਿਘਨ ਪਾਈਏ। ਇਹ ਬਿਜਲੀ ਬੋਰਡ ਸਾਡਾ ਮੁਲਾਜ਼ਮਾਂ ਦਾ, ਸਾਡਾ ਰੁਜ਼ਗਾਰ ਦਾ ਸਾਧਨ ਹੈ। ਅਸੀਂ ਇਸ ਨੂੰ ਵਧੀਆ ਚਲਾਉਣਾ ਚਾਹੁੰਦੇ ਹਾਂ ਤੇ ਸਾਂਭ ਕੇ ਰੱਖਣਾ ਚਾਹੁੰਦੇ ਹਾਂ ਤੇ ਅਸੀਂ ਇਸ ਨੂੰ ਜਿਹੜਾ ਰੁਜ਼ਗਾਰ ਦਾ ਜਿਹੜਾ ਜ਼ਰੀਆ ਬਣਾਉਣਾ ਚਾਹੁੰਦੇ ਹਾਂ। ਪਰ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਕਿਸੇ ਦੀ ਵੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਨਾ ਪੰਜਾਬ ਦਾ ਮੁੱਖ ਮੰਤਰੀ ਸੁਣਦਾ, ਨਾ ਬਿਜਲੀ ਮੰਤਰੀ ਸੁਣਦਾ, ਨਾ ਬਿਜਲੀ ਬੋਰਡ ਦਾ ਚੇਅਰਮੈਨ ਜਿਹੜਾ ਕਿ ਕੋਈ ਸੁਣਵਾਈ ਕਰ ਰਿਹਾ। ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਅੱਜ ਅਸੀਂ ਬਿਜਲੀ ਬੋਰਡ ਦੀਆਂ ਸਾਰੀਆਂ ਜਥੇਬੰਦੀਆਂ ਇਸ ਗੱਲ ਤੇ ਇਕੱਠੀਆਂ ਹੋਈਆਂ ਕਿ ਅਸੀਂ ਜਿਹੜੀ ਲੜਾਈ ਹੈ ਉਹ ਸਾਰੇ ਰਲ ਕੇ ਦੇਵਾਂਗੇ। ਇਹਦੇ ਵਿੱਚ ਪੈਨਸ਼ਨ ਐਸੋਸੀਏਸ਼ਨਾਂ ਸਾਰੀਆਂ, ਜਿੰਨੀਆਂ ਵੀ ਬਿਜਲੀ ਬੋਰਡ ਦੇ ਵਿੱਚ ਜਥੇਬੰਦੀਆਂ ਕੰਮ ਕਰਦੀਆਂ ਨੇ, ਕੋਈ ਵੀ ਪਲੇਟਫਾਰਮ ਤੇ ਕਰਦੀਆਂ ਹੋਣ, ਉਹ ਇਹਦੇ ਵਿੱਚ ਸ਼ਾਮਲ ਨੇ। 3 ਦਿਨ ਜਿਹੜੀ ਸਾਡੀ ਮਾਸ ਜਿਹੜੀ ਲੀਵ ਆ ਉਹ ਚੱਲੂਗੀ। ਜੇਕਰ ਬਿਜਲੀ ਬੋਰਡ ਨੇ ਫਿਰ ਵੀ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਜਿਹੜਾ ਸਖਤ ਆ ਉਹ ਸੰਘਰਸ਼ ਦੇਵਾਂਗੇ ਤੇ ਇਹਦੀ ਜ਼ਿੰਮੇਵਾਰੀ ਜਿਹੜੀ ਬਿਜਲੀ ਬੋਰਡ ਦੇ ਚੇਅਰਮੈਨ ਸਾਹਿਬ ਦੀ ਹੋਊਗੀ, ਬਿਜਲੀ ਦੇ ਮੰਤਰੀ ਦੀ ਹੋਊਗੀ, Punjab ਦੀ ਸਰਕਾਰ ਦੀ ਹੋਊਗੀ ਤੇ ਅਸੀਂ ਆਪਣੀਆਂ ਮੰਗਾਂ ਵਾਸਤੇ, ਜੋ ਮੰਨੀਆਂ ਮੰਗਾਂ ਨੇ, ਉਹਦੇ ਵਾਸਤੇ ਲੜਾਈ ਲੜਾਂਗੇ। ਸੋ ਸਾਡੇ ਮੁਲਾਜ਼ਮ ਇਸ ਗੱਲ ਤੇ ਬਜ਼ਿੱਦ ਨੇ ਕਿ ਜੇ ਤੁਸੀਂ ਅੱਜ ਕੁਝ ਲੈ ਕੇ ਨਾ ਦਿੱਤਾ ਤਾਂ ਫਿਰ ਤੁਹਾਡੀ ਵੀ ਕੋਈ ਸੁਣਵਾਈ ਨਹੀਂ ਹੋਣੀ। ਸੋ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਜਿਹੜਾ ਸੰਘਰਸ਼ ਚੱਲ ਰਿਹਾ ਤੇ ਅਸੀਂ ਉਹਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ, ਕੋਈ ਵੀ ਬੰਦਾ ਗੈਰ ਹਾਜ਼ਰ ਨਹੀਂ, ਸਾਰੇ ਬੰਦੇ ਹਾਜ਼ਰ ਨੇ, ਸਾਰੇ ਡਿਊਟੀਆਂ ਤੋਂ ਜਿਹੜਾ ਛੁੱਟੀ ਲੈ ਕੇ ਅੱਜ ਧਰਨੇ ਤੇ ਬੈਠੇ ਨੇ। ਸਾਰੇ Punjab ਦੇ ਵਿੱਚ 95% ਜਿਹੜੀ ਸਾਡੀ ਗਿਣਤੀ ਹੈ ਉਹ ਜਿਹੜੀ ਮੁਲਾਜ਼ਮਾਂ ਦੀ ਜਿਹੜੀ ਛੁੱਟੀ ਤੇ ਨੇ, ਉਹ ਚੱਲ ਰਹੇ ਨੇ। ਬਹੁਤ ਬਹੁਤ ਧੰਨਵਾਦ।